ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਹੈ ਤੁਹਾਡਾ? I hope ਸਾਰੇ ਤੁਸੀਂ ਠੀਕ ਹੋਵੋਗੇ। ਅੱਜ ਆਪਾਂ ਬਣਾਉਣ ਲੱਗੇ ਹਾਂ ਕਰੇਲੇ, ਭਰਮੇ ਕਰੇਲੇ ਇਹਨੂੰ ਕਹਿੰਦੇ, ਭਰਮੇ ਕਰੇਲੇ। ਠੀਕ ਹੈ, ਵਿੱਚ ਪਾਵਾਂਗੇ ਅਸੀਂ ਆਲੂ ਕਚਰੀਆਂ, ਵਿੱਚ ਪਾਵਾਂਗੇ ਅਸੀਂ ਕੱਚੇ ਪਿਆਜ਼ ਦੋ ਦੋ ਉਹ ਕਰਕੇ ਵਿੱਚੋਂ ਕੱਟ ਕਰਕੇ, ਤੇ ਤੁਹਾਨੂੰ ਦਿਖਾਉਂਦੇ ਹਾਂ। ਫਿਰ ਅਸੀਂ ਕਰ ਲਈ ਹੈਗੀ ਸਾਰੀ ਤਿਆਰੀ। ਆਹ ਦੇਖੋ, ਅਸੀਂ ਪਿਆਜ਼, ਇਹ ਸੀਗਾ ਇਹਦਾ ਮਸਾਲਾ, ਅਸੀਂ ਪਿਆਜ਼ ਇਹਦੇ ਵਿੱਚ, ਇਹ ਮਸਾਲਾ ਸਾਰਿਆਂ ਦੇ ਵਿੱਚ ਪਾਤਾ ਹੋਇਆ। ਸਭ ਤੋਂ ਪਹਿਲਾਂ ਅਸੀਂ ਇਹ ਤੇਲ ਰੱਖ ਦਿੱਤਾ ਆਪਾਂ ਗਰਮ। ਸਭ ਤੋਂ ਪਹਿਲਾਂ ਅਸੀਂ ਪਾਵਾਂਗੇ ਇਹਦੇ ਵਿੱਚ ਇੱਕ ਇੱਕ ਕਰਕੇ ਕਰੇਲਾ। ਆ ਪੂੰਛਾਂ ਵਾਲੇ ਕਰੇਲੇ ਮੈਨੂੰ ਬੜੇ ਪਸੰਦ ਆ, ਮੈਂ ਇਹਦੀਆਂ ਪੂੰਛਾਂ ਜ਼ਰੂਰ ਰੱਖਦੀ ਹੁੰਦੀ ਹਾਂ। ਨਾਈਸ, ਮੇਰੇ ਫੇਵਰੇਟ ਆ ਕਰੇਲੇ। ਫਰੈਂਡਸ, ਦੱਸਿਓ ਤੁਹਾਡੇ ਕਿਹਦੇ ਕਿਹਦੇ ਫੇਵਰੇਟ ਆ ਕਰੇਲੇ। ਓਕੇ, ਹਲੋ ਜੀ, ਕਰੇਲੇ ਗਏ ਨੇ ਆਪਣੇ ਪੈ, ਤੇ ਇਹ ਅਸੀਂ ਪਾਵਾਂਗੇ ਬਾਅਦ ਵਿੱਚ ਦੋਨੋਂ ਚੀਜ਼ਾਂ। ਤੇ ਹਜੇ ਆਪਾਂ ਦੇਖਦੇ ਹਾਂ, ਹਜੇ ਆਪਾਂ ਫਰੈਂਡਸ ਦੇਖਦੇ ਹਾਂ ਵੀ ਇਹ ਪੂਰੇ ਬਣ ਜਾਣ, ਰੱਜ ਜਾਣ, ਫਰਾਈ ਹੋ ਜਾਣ, ਫਿਰ ਅਸੀਂ ਆਪਣੀਆਂ ਦੂਜੀਆਂ ਚੀਜ਼ਾਂ ਪਾਵਾਂਗੇ। ਉਨੀ ਦੇਰ ਆਪਾਂ ਬਣਾਵਾਂਗੇ ਪਰੌਂਠੀਆਂ। ਠੀਕ ਹੈ ਜੀ, ਮਿਲਦੇ ਆ ਫਿਰ ਤੁਹਾਨੂੰ। ਹਾਂਜੀ ਫਰੈਂਡਸ, ਲੋ ਜੀ, ਆਪਣੇ ਕਰੇਲੇ ਗਏ ਆ, ਉਹ ਦੇਖੋ ਆਲਮੋਸਟ ਹੋ ਗਏ ਆ। ਹੁਣ ਆਪਾਂ ਇਹਨਾਂ ਦੇ ਵਿੱਚ ਪਾ ਦਾਂਗੇ ਬਾਕੀ ਦੀਆਂ ਚੀਜ਼ਾਂ, ਮਤਲਬ ਕਿ ਪਿਆਜ਼ ਵਗੈਰਾ, ਆਲੂ ਵਗੈਰਾ। ਤੇ ਇੱਧਰ ਆਪਣੀਆਂ ਪਰੌਂਠੀਆਂ ਵੀ ਬਣ ਰਹੀਆਂ ਵਾ। ਕੰਮ ਬਸ ਨਾਲ ਨਾਲ ਹੀ ਆਪਾਂ ਕਰੀਦਾ ਵਾ। ਤੋਂ ਪਹਿਲਾਂ ਪਾਵਾਂਗੇ ਅਸੀਂ ਆਲੂ, ਠੀਕ ਹੈ ਜੀ, ਫਿਰ ਅਸੀਂ ਪਾ ਦਾਂਗੇ ਪਿਆਜ਼। ਬਾਬੇ ਦੀ ਅਕਲ ਕਿਰਪਾ ਨਜ਼ਾਰੇ ਵੇਲੇ। ਹੁਣ ਅਸੀਂ ਪਾ ਦਾਂਗੇ ਇਹ ਵਾਲਾ ਮਸਾਲਾ। ਨਾਲ ਨਾਲ ਆਪਾਂ ਕਰੀ ਜਾਈਦਾ ਵਾਹਿਗੁਰੂ ਵਾਹਿਗੁਰੂ, ਤੇ ਨਾਲ ਫਰੈਂਡ ਆਪਾਂ ਇਹ ਕੰਮ ਕਰ ਲਈਦਾ, ਤੇ ਸਬਜ਼ੀ ਸੁਬਜ਼ੀ ਤਾਂ ਬਣਦੀ ਘੈਂਟ ਆਪੇ। ਹੁਣ ਆਪਾਂ ਇਹਨੂੰ ਫੇਰ ਕਰ ਦਾਂਗੇ ਹਿਲ ਜੁਲ, ਇਹਨਾਂ ਦੀ ਹਿਲ ਜੁਲ ਕਰਤੀ।
ਇੱਕ ਮਿੰਟ ਫਰੈਂਡਸ, एक हाथ है, बेचारे को काम बड़े हैं। ਆਹ ਵੀ ਮਸਾਲਾ ਦਿੱਤਾ ਸੀ ਪਾ। ਲਓ ਜੀ, ਹੁਣ ਜਦੋਂ ਇਹ ਬਣਨਗੇ ਨਾ, ਤੁਹਾਨੂੰ ਉਦੋਂ ਆਪਾਂ ਦਿਖਾਉਂਦੇ ਹਾਂ ਇਹਨਾਂ ਦੀ ਲੁੱਕ ਤੇ ਇਹਨਾਂ ਦਾ ਸਭ ਕੁਛ। ਠੀਕ ਹੈ ਫਰੈਂਡਸ, ਹੁਣ ਇਹ ਜਦੋਂ ਬਣਦੇ ਆ ਨਾ, ਉਦੋਂ ਆਪਾਂ ਤੁਹਾਨੂੰ ਜ਼ਰੂਰ ਦਿਖਾਵਾਂਗੇ। ਬੜੀ ਟੇਸਟੀ ਬਣਨਗੇ। ਤੇ ਇੱਧਰ ਆਪਣੀਆਂ ਪਰੌਂਠੀਆਂ ਵੀ ਬਣ ਰਹੀਆਂ ਜੀ। ਫਰੈਂਡਸ, ਸਾਡੇ ਕਰੇਲੇ ਗਏ ਆ ਬਣ ਕੇ, ਹੋ ਗਏ ਰੈਡੀ। ਦੇਖੋ, ਬਿਲਕੁਲ ਰੈਡੀ ਕਰੇਲੇ ਵਿਦ ਕਚੌਰੀਆਂ, ਵਿਦ ਛੋਟੇ ਛੋਟੇ ਪਿਆਜ਼ ਨਹੀਂ ਹੁੰਦੇ ਜਿਹੜੇ, ਉਹ ਵਾਲੇ। ਤੇ ਇੱਧਰ ਆਪਣੀ ਪਰੌਂਠੀ ਬਣ ਰਹੀ ਆ, ਪਰੌਂਠੀ ਵੀ ਬਣ ਗਈ ਅੱਛੀ। ਤੇ ਇੱਕ ਜਣਾ ਪਲੇਟ ਵਿੱਚ ਪਾ ਕੇ ਲੈ ਵੀ ਗਿਆ ਵਾ। ਤੇ ਆ ਜਾਓ ਫਿਰ, ਜਿਹਨੇ ਜਿਹਨੇ ਖਾਣੇ ਕਰੇਲੇ, ਪਰੌਂਠੀ, ਪਿਆਜ਼, ਕਚੌਰੀਆਂ ਆਲੂ ਦੀਆਂ। ਹਾਂਜੀ ਫਰੈਂਡਸ, ਚਾਹ ਬਣਾ ਲਓ। ਹਾਂਜੀ ਫਰੈਂਡਸ, ਆਪਾਂ ਹੁਣ ਖਾਣ ਲੱਗੇ ਹਾਂ ਆਪਣੀ ਰੋਟੀ। ਇਹ ਦੇਖੋ, ਆਪਾਂ ਲਿਆ ਇੱਕ ਪਰੌਂਠੀ ਤੇ ਇੱਕ ਲਿਆ ਕਰੇਲਾ ਤੇ ਥੋੜ੍ਹੇ ਜਿਹੇ ਉਹ, ਥੋੜ੍ਹੇ ਜਿਹੇ ਆਲੂ ਤੇ ਥੋੜ੍ਹੇ। ਤੁਸੀਂ ਵੀ ਕਹਿਣਾ ਵੀ ਕੀ ਕਰਦੀ ਰਹਿੰਦੀ ਹੈ ਨਾ ਮੈਡਮ। ਹਾਏ, ਹੋਰ ਕੀ ਕਰੀਏ, ਅਸੀਂ ਹੈਗੇ ਜੀ ਦਿਲ ਦੇ ਸਾਫ਼ ਬੰਦੇ, ਅਸੀਂ ਗੱਲਾਂ ਕਰੀਦੀਆਂ ਸਾਫ਼, ਕੋਈ ਓਹਲਾ ਨਹੀਂ, ਕੋਈ ਪਰਦਾ ਨਹੀਂ, ਕੋਈ ਝੂਠ ਨਹੀਂ, ਜੋ ਹੈਗਾ ਸੱਚ ਆ। ਘੁੰਮ ਫਿਰ ਕੇ ਬਾਹਰੋਂ ਆ ਗਏ, ਤਾਂ ਬਾਹਰ ਦਾ ਅੱਜ ਕੱਲ੍ਹ ਅਸੀਂ ਖਾਣਾ ਛੱਡਿਆ ਹੋਇਆ। ਫੇਸਬੁੱਕ ਤੋਂ ਦੇਖ ਦੇਖ ਕੇ ਪੋਸਟਾਂ, ਮਨ ਜਿਹਾ ਨਹੀਂ ਕਰਦਾ ਹੈਗਾ। ਆ ਲਓ ਜੀ, ਖਾ ਲਓ। ਗੱਲ ਹੈਗੀ ਫਰੈਂਡਸ ਇੱਦਾਂ ਵੀ ਬੇਟੇ ਕਰਕੇ ਸਾਨੂੰ ਕਿਤੇ ਨਾ ਕਿਤੇ ਜਾਣਾ ਪੈਂਦਾ ਬਾਹਰ ਖਾਣ ਲਈ, ਕਿਉਂਕਿ ਬੱਚੇ ਤੁਹਾਨੂੰ ਪਤਾ, ਫਿਰ ਵੀ ਸਾਡਾ ਬੱਚਾ ਬਹੁਤ ਚੰਗਾ ਵਾ। ਅਸੀਂ ਹੁਣ ਫਰਾਇਰ ਦੇ ਵਿੱਚ ਹੀ ਉਹਨੂੰ ਪੀਜ਼ਾ ਪੂਜ਼ਾ, ਸੈਂਡਵਿਚ ਬਣਾ ਕੇ ਦੇ ਦਿੰਦੇ ਤੇ ਵਿਚਾਰਾ ਖਾ ਲੈਂਦਾ। ਬਾਹਰ ਦਾ ਅੱਜ ਦਾ ਖਾਣ ਦਾ ਕੋਈ ਜ਼ਮਾਨਾ ਨਹੀਂ ਰਹਿ ਗਿਆ। ਦੇਖ ਲਓ ਫਰੈਂਡਸ, ਇੰਨੇ ਵਜੇ, ਮਤਲਬ ਕਿ 5 ਵਜੇ ਸਾਡਾ ਹੋਣ ਡਿਆ ਲੰਚ। ਰਾਤ ਦੀ ਰੋਟੀ ਪਤਾ ਨਹੀਂ ਹੁਣ ਕਿੰਨੇ ਵਜੇ ਖਾਵਾਂਗੇ, ਕੋਈ ਆਈਡੀਆ ਨਹੀਂ, ਜਦੋਂ ਦਿਲ ਕਰੇ, ਕਿਉਂਕਿ ਸਾਡੇ ਘਰ ਹੈਗੀ ਗੱਲਬਾਤ ਇੱਦਾਂ, ਇੱਕ ਨੇ ਕੁਛ ਹੋਰ ਖਾਣਾ ਹੁੰਦਾ, ਦੂਜੇ ਨੇ ਕੁਛ ਹੋਰ ਖਾਣਾ, ਤੀਜੇ ਨੇ ਕੁਛ ਹੋਰ ਖਾਣਾ ਹੁੰਦਾ। ਫਿਰ ਜਦੋਂ ਜਿਹਦਾ ਜੋ ਜੋ ਦਿਲ ਕਰਦਾ ਹੁੰਦਾ ਸੀ, ਉਹ ਬਣਾ ਲਈਦਾ। ਠੀਕ ਆ ਫਰੈਂਡਸ, ਮਾਰਦੇ ਹਾਂ, ਰੋਟੀ ਖਾ ਲਵਾਂ, ਫਿਰ ਆਪਾਂ ਗੱਲਾਂ ਬਾਤਾਂ ਮਾਰਦੇ ਹਾਂ। ਆਉਂਦੀ ਹਾਂ ਮੈਂ ਲਾਈਵ।
ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਹੈ ਤੁਹਾਡਾ? I hope ਸਾਰੇ ਤੁਸੀਂ ਠੀਕ ਹੋਵੋਗੇ। ਦੁਬਾਰਾ ਕਰਦੇ ਹਾਂ, ਮੈਨੂੰ ਫੋਨ ਆ ਗਿਆ, ਵਿੱਚ ਫੋਨ ਆ ਗਿਆ। ਠੀਕ ਹੈ ਜੀ, ਦੁਬਾਰਾ ਕਰਦੇ ਗੱਲ। ਪੁੱਛਾਂ ਉਹਨੂੰ ਫੋਨ ਕਰਕੇ। ਆਹ ਵੀ ਸੜਕ ਤੇ ਪਾਣੀ ਖੜ੍ਹਾ ਹੋਣ ਲੱਗ ਗਿਆ, ਦੇਖ ਲਾ, ਹਨਾ? ਇੱਥੇ ਅੱਗੇ ਬਿਲਕੁਲ ਪਲੇਨ ਹੁੰਦੇ ਸੀ, ਆਹ ਟੋਏ ਨਹੀਂ ਇਹਨਾਂ ਕੋਲ ਪੂਰੇ ਹੋਏ। ਸਤਿ ਸ਼੍ਰੀ ਅਕਾਲ ਫਰੈਂਡਸ, ਕੀ ਹਾਲ ਹੈ ਤੁਹਾਡਾ? ਅੱਜ ਆਪਾਂ ਬਣਾ ਰਹੇ ਹਾਂ ਪਿਆਜ਼ ਵਾਲੀ ਰੋਟੀ ਪਰੌਂਠੀ। ਆਹ ਦੇਖੋ, ਪਿਆਜ਼ ਵਾਲੀ ਪਰੌਂਠੀ ਕੁਛ ਬਣ ਰਹੀ ਆ, ਬੇਟਾ ਖਾ ਰਿਹਾ, ਇੱਧਰ ਪਿਆਜ਼ ਪਏ ਆ। ਕਿਸੇ ਨੇ ਸਿੰਪਲ ਖਾਣੀ ਆ, ਕਿਸੇ ਨੇ ਪਿਆਜ਼ ਵਾਲੀ ਖਾਣੀ ਆ ਤੇ ਵਿਦ ਚਾਹ। ਹੋਰ ਫਰੈਂਡਸ, ਤੁਸੀਂ ਦੱਸਿਓ ਕਿਵੇਂ ਹੋ? ਮੈਂ ਠੀਕ ਹਾਂ। ਤੇ ਬ੍ਰੇਕਫਾਸਟ ਹੋ ਰਿਹਾ ਸਾਡਾ, ਰਾਤ ਦਾ ਪਤਾ ਨਹੀਂ ਕੀ ਖਾਵਾਂਗੇ। ਬ੍ਰੇਕਫਾਸਟ ਨਹੀਂ, ਬਰੰਚ ਹੋ ਰਿਹਾ, ਬਰੰਚ।
ਇਧਰੋਂ ਬੰਦ کیتا اے اج۔ ਉਹ ਫਰੈਂਡਸ, ਰਸੋਈ ਵਿੱਚ ਹੈਗੀ ਬਹੁਤ ਜ਼ਿਆਦਾ ਗਰਮੀ ਤੇ ਆਪਾਂ ਹੋ ਗਏ ਆ ਫ੍ਰੀ। ਕਿਸੇ ਨੇ ਖਾਣੀ ਸੀ ਪਿਆਜ਼ ਵਾਲੀ, ਕਿਸੇ ਨੇ ਖਾਣੀ ਸੀ ਗੋਭੀ ਵਾਲੀ, ਕਿਸੇ ਨੇ ਖਾਣੀ ਸੀ ਸਿੰਪਲ ਪਰੌਂਠੀ। ਆਪਾਂ ਬਣਾ ਕੇ ਹੋ ਗਏ ਆ ਵਿਹਲੇ ਤੇ ਹੁਣ ਰਾਤ ਦੀ ਰਾਤ ਨੂੰ ਦੇਖੀ ਜਾਊਗੀ। ਹੋਰ ਸੁਣਾਓ, ਮੱਤ ਵੱਜ ਜਾਂਦੀ ਰਸੋਈ ਦੇ ਵਿੱਚ। ਹੋਰ ਸੁਣਾਓ ਫਰੈਂਡਸ, ਕਿਵੇਂ ਹੋ ਤੁਸੀਂ? ਅੱਜ ਮੈਨੂੰ ਲੱਗਦਾ ਸਾਡੇ ਪੀਰ ਚੌਧਰੀ ਸਾਹਿਬ ਹੈਗਾ ਮੇਲਾ, ਸਾਰੇ ਲੋਕੀ ਉੱਧਰ ਬਿਜ਼ੀ ਹੋਣੇ ਕਪੂਰਥਲੇ ਦੇ। ਬਾਬਾ ਮਿਹਰਾਂ ਭਰਿਆ ਹੱਥ ਰੱਖੇ ਸਭ ਦੇ ਪਰਿਵਾਰਾਂ ਦੇ। ਠੀਕ ਹੈ ਫਰੈਂਡਸ, ਮਿਲਦੇ ਹਾਂ ਫਿਰ। ਬਣੇ ਰਹੋ ਮੇਰੇ ਬਲੌਗ ਦੇ ਨਾਲ, ਪੂਰਾ ਬਲੌਗ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ। ਇਨਸਾਨ ਨੂੰ ਅਕਲ ਉਦੋਂ ਹੀ ਆਉਂਦੀ ਹੈ ਜਦੋਂ ਉਹਨੂੰ ਠੋਕਰ ਵੱਜਦੀ ਹੈ। ਨਹੀਂ ਤਾਂ ਵੈਸੇ ਸਾਰੇ ਕਹਿੰਦੇ ਆ ਕਿ ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਆ, ਮੈਂ ਤੇਰੇ ਨਾਲ ਹਰ ਜਗ੍ਹਾ ਖੜ੍ਹੀ ਆ ਜਾਂ ਖੜ੍ਹਾ ਵਾਂ, ਪਰ ਜਦੋਂ ਤੁਹਾਡੇ ਉੱਪਰ ਪੈਂਦੀ ਹੈ ਨਾ ਮੁਸੀਬਤ, ਉਦੋਂ ਤੁਹਾਨੂੰ ਪਤਾ ਲੱਗਦਾ ਕਿ ਤੁਹਾਡੇ ਨਾਲ ਕੌਣ ਖੜ੍ਹਾ, ਕਿਉਂਕਿ ਉਦੋਂ ਕੋਈ ਖੜ੍ਹਾ ਹੀ ਨਹੀਂ ਹੁੰਦਾ, ਤੁਸੀਂ ਇਕੱਲੇ ਹੀ ਹੁੰਦੇ ਹੋ। ਇਸ ਕਰਕੇ ਕਦੇ ਵੀ ਕਿਸੇ ਦੀਆਂ ਗੱਲਾਂ ਵਿੱਚ ਨਾ ਆਓ ਕਿ ਉਹ ਤੁਹਾਡੇ ਨਾਲ ਖੜ੍ਹਾ, ਆਪਣੀ ਹਿੱਕ ਦੇ ਜ਼ੋਰ। ਇੱਥੇ ਰਿਸ਼ਤੇ ਨਾ ਮੈਂ 200-200 ਰੁਪਏ ਵਿੱਚ ਵਿਕਦੇ ਵੇਖੇ ਆ। ਉਹ ਰਿਸ਼ਤੇ ਜਾਂ ਉਹ ਫਰੈਂਡ ਸਰਕਲ ਤੁਹਾਡਾ ਤੁਹਾਡੇ ਨਾਲ ਤੁਰ ਪੈਂਦਾ ਕਿ ਹਾਂ ਬਈ ਚਲੋ ਅਸੀਂ ਕੰਮ ਕਰਾਉਣ ਜਾਂਦੇ ਹਾਂ ਤੁਹਾਡੇ ਨਾਲ। ਸਾਨੂੰ ਤਾਂ ਇਹ ਲੱਗਦਾ ਹੁੰਦਾ ਕਿ ਬਈ ਹਾਂ ਬਈ ਇਹ ਸਾਡੇ ਤੇ ਜਾਨ ਵੀ ਦੇ ਦੂ, ਸਾਡੇ ਨਾਲ ਤੁਰਿਆ ਹਨਾ, ਸਾਡੇ ਨਾਲ ਗਿਆ, ਪਰ ਉਹ ਅੰਦਰੋਂ ਪੈਸੇ ਦੇ ਪੀਰ ਹੁੰਦੇ ਆ। 200 ਰੁਪਇਆ ਦਿਖਾ ਕੇ ਉਹਨੂੰ ਲੋਕ ਬਿਠਾ ਦਿੰਦੇ ਆ, ਕੱਲ੍ਹ ਤੋਂ ਤੁਹਾਡੇ ਨਾਲ ਨਹੀਂ ਆਊਗਾ ਕਿਉਂਕਿ ਉਹਨੂੰ